ਜਦੋਂ ਸਾਡਾ ਸਾਡਾ ਟਾਈਮ ਸੀ ਨਾ, ਅਸੀਂ ਬਹੁਤ ਮਿੱਟੀ ਵਿੱਚ ਖੇਡੇ ਹਾਂ। ਕਮਿਟ ਖੇ ਬਸ ਜਿਵੇਂ ਕਹਿੰਦੇ ਖੇਡਾਂ ਹੀ ਮਿੱਟੀ ਦੀਆਂ ਸੀਗੀਆਂ, ਹੋਰ ਕੁਛ ਹੈ ਹੀ ਨਹੀਂ ਸੀ ਖੇਡਣ ਨੂੰ। ਇਸ ਕਰਕੇ ਮਿੱਟੀ ਦੇ ਨਾਲ ਜੁੜੇ ਰਹਿਣਾ ਚਾਹੀਦਾ। ਜੇ ਅਸੀਂ ਮਿੱਟੀ 'ਚ ਖੇਡੇ ਹਾਂ ਤਾਂ ਐਡੇ ਐਡੇ ਲੰਬੇ ਜਵਾਨ ਜਿਵੇਂ ਕਹਿੰਦੇ ਹੋ ਗਏ। ਜਿਹੜੀ ਹੁਣ ਵਾਲੀ ਮਤਲਬ ਬੱਚਿਆਂ ਦੀ ਜ਼ਿੰਦਗੀ ਹੈ ਨਾ, ਇਹ ਬਹੁਤ ਘੱਟ ਮਿੱਟੀ 'ਚ ਖੇਡਦੇ ਆ, ਕਿਉਂਕਿ ਪੱਥਰ ਲੱਗੇ ਹੋਏ ਨੇ, ਕਿਸੇ 'ਤੇ ਮਿੱਟੀ ਨਹੀਂ ਹੈਗੀ, ਵਿਹੜਾ ਨਹੀਂ ਹੈਗਾ ਕੱਚਾ। ਅਤੇ ਇਸ ਕਰਕੇ ਨਾ ਜਿਵੇਂ ਕਹਿੰਦੇ ਛੱਤ 'ਤੇ ਇੱਕ ਦੋ ਬੋਰੀਆਂ ਸੁਟਾ ਲਿਆ ਕਰੋ, ਉੱਥੇ ਬੱਚਿਆਂ ਨੂੰ ਨਾ ਮਿੱਟੀ ਨਾਲ ਖੇਡਣ ਲਾਇਆ ਕਰੋ, ਕਿਉਂਕਿ ਜਿਹੜੀ ਮਿੱਟੀ ਦੇ ਵਿੱਚ ਐਨਰਜੀ ਮਿਲਣੀ ਆ, ਹੋਰ ਕਿਤੋਂ ਨਹੀਂ ਮਿਲਦੀ ਹੈਗੀ। ਜਿੰਨੀਆਂ ਮਰਜ਼ੀ ਆਪਾਂ ਤਾਕਤਾਂ ਹੋਰ ਵੀ ਦੇਈ ਜਾਈਏ, ਪਰ ਮਿੱਟੀ ਵੀ ਦੇ ਨਾਲ ਵੀ ਜੁੜ ਕੇ ਰਹਿਣਾ ਇਹ ਵੀ ਬਹੁਤ ਜ਼ਰੂਰੀ ਆ। ਬੱਚਿਆਂ ਨੂੰ ਜ਼ਰੂਰ ਘੰਟਾ ਖੰਡ, ਦੋ ਘੰਟੇ ਮਿੱਟੀ ਦੇ ਵਿੱਚ ਜ਼ਰੂਰ ਛੱਡਿਆ ਕਰੋ ਜੀ। ਇਹ ਨਾ ਡਰਿਆ ਕਰੋ ਵੀ ਇਹ ਲਿੱਬੜ ਜਾਣਗੇ, ਕੋਈ ਗੱਲ ਨਹੀਂ ਲਿੱਬੜ ਜਾਣ ਦੇ, ਪਰ ਮਿੱਟੀ ਵਿੱਚ ਜ਼ਰੂਰ ਛੱਡੋ, ਮਿੱਟੀ ਜ਼ਰੂਰੀ ਆ ਜੀ ਬੱਚਿਆਂ ਦੀ ਖਾਤਰ। ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਜਿਹੜੀ ਨਵੀਂ ਵੀਡੀਓ ਆ ਮਤਲਬ ਤੁਹਾਡੇ ਕੋਲ ਜਲਦੀ ਆਵੇ।